ਸਤਿ ਸ਼੍ਰੀ ਅਕਾਲ ਜੀ, ਮੈਂ ਸੰਦੀਪ ਸਿੰਘ ਤੇ ਤੁਸੀਂ ਦੇਖ ਰਹੇ ਹੋ ਪੰਜਾਬ ਏਕਤਾ ਚੈਨਲ। ਅੱਜ ਆਪਾਂ ਗੱਲ ਕਰਾਂਗੇ ਇੱਕ ਇਦਾਂ ਦੀ ਸ਼ਖਸੀਅਤ ਦੇ ਨਾਲ ਨਾਲ ਕਿ ਤੁਹਾਨੂੰ ਮਿਲਾਵਾਂਗੇ ਕਿ ਜਿਵੇਂ ਕਿ ਉਹ ਧਰਮ ਦੇ ਵਿੱਚ ਵੀ ਪਰਪੱਕ ਨੇ ਤੇ ਜਿੱਥੇ ਧਾਰਮਿਕ ਸੁਵਿ ਆਪਣੀਆਂ ਉਹ ਸੁਵਿਧਾਵਾਂ ਦੇ ਰਹੇ ਨੇ, ਜਾਂ ਫਿਰ ਉਸਦੇ ਨਾਲ ਨਾਲ ਹੀ ਉਹ ਉਹਨਾਂ ਦਾ ਜਿਹੜਾ ਕੰਮਕਾਰ ਹੈਗਾ ਉਹਦੇ ਨਾਲ ਮਿਲਾਵਾਂਗੇ ਤੁਹਾਨੂੰ, ਕੀ ਦਿਖਾਵਾਂਗੇ ਤੁਹਾਨੂੰ ਕਿ ਜਿਵੇਂ ਕਿ ਅਸੀਂ ਇੱਕ ਕੰਪਿਊਟਰ ਲੈਬ ਦੇ ਵਿੱਚ ਬੈਠੇ ਹਾਂ, ਤੁਹਾਨੂੰ ਦਿਖਾ ਰਹੇ ਹਾਂ। ਇਹ ਜਿਹੜੀ ਕੰਪਿਊਟਰ ਲੈਬ ਹੈਗੀ ਹੈ ਤੇ ਇੱਦਾਂ ਦੀਆਂ ਕਿੰਨੀਆਂ ਹੀ ਹਜ਼ਾਰਾਂ ਇਹ ਲੈਬਸ ਤਿਆਰ ਕਰ ਚੁੱਕੇ ਨੇ। ਸਾਡੇ ਨਾਲ ਨੇ ਸਰ ਪ੍ਰਦੀਪ ਜੀ, ਤੇ ਸਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ channel ਦੇ ਵਿੱਚ।
Thank you, Thank you ਜੀ। ਸਰ, ਮੇਰਾ ਨਾਮ ਹੈਗਾ ਪ੍ਰਦੀਪ ਬਾਵਾ, ਬਾਵਾ ਕੰਪਿਊਟਰ ਕੰਪਨੀ ਆਪਣੀ, ਠੀਕ ਹੈ ਜੀ।
ਠੀਕ ਹੈ।
ਮੈਂ ਲੱਖ ਦਾਤਾ ਪੀਰ ਸੱਚੀ ਸਰਕਾਰ ਪੀਰ ਨਿਗਾਹੇ ਵਾਲਿਆਂ ਦਾ ਸੇਵਕ ਹਾਂ ਅਤੇ ਬਾਬੇ ਨਾਨਕ ਦੀ ਲੀਹ 'ਤੇ ਤੁਰਿਆ ਹਾਂ। ਮਿਹਨਤ ਕਰਨੀ ਆ, ਨਾਮ ਜਪਣਾ, ਵੰਡ ਕੇ ਛਕਣਾ, ਠੀਕ ਨਹੀਂ? ਬਸ ਮਿਹਨਤ ਕਰੀ ਜਾਂਦਾ ਜੀ, ਰੰਗ ਭਾਗ ਉਹ ਆਪੇ ਲਾਈ ਜਾਂਦਾ ਸਰਕਾਰ।
ਬਿਲਕੁਲ ਬਿਲਕੁਲ ਜੀ। ਦੇਖੋ, ਜਿੱਥੇ ਉਹ ਪਰਮਾਤਮਾ ਨੇ ਰੱਖਿਆ ਆਪਾਂ ਨੂੰ ਉਹ 'ਚ ਰਹਿਣਾ ਪੈਣਾ, ਜਿਵੇਂ ਉਹਦਾ ਆਸ਼ੀਰਵਾਦ ਆ ਉਹਦੇ ਅਕੋਰਡਿੰਗ ਤੁਸੀਂ ਸੱਚੇ ਮਨ ਨਾਲ ਲੱਗੇ ਰਹੋ ਤਾਂ ਜ਼ਰੂਰ ਕੰਮ ਵੱਧਦਾ ਫੁੱਲਦਾ। ਤੇ ਇੱਕ ਇਹ ਜਾਣਨਾ ਚਾਹੁੰਦੇ ਸੀਗੇ, ਜਿਵੇਂ ਅਸੀਂ ਮੋਰਿੰਡੇ ਦੇ ਵਿੱਚ ਬੈਠੇ ਹਾਂ, ਇੱਕ ਅਸੀਂ ਵੀ ਇੱਕ ਐਜੂਕੇਸ਼ਨ ਸੰਸਥਾ ਚਲਾਉਂਦੇ ਹਾਂ, ਹੈ ਨਾ, ਤੇ ਕੰਪਿਊਟਰ ਦੇ ਫੀਲਡ ਦੇ ਵਿੱਚ ਤੁਸੀਂ ਇਹ ਲਾਈਨ ਦੇ ਵਿੱਚ ਕਿਵੇਂ ਆਏ ਤੁਸੀਂ, ਹੈ ਨਾ?
ਠੀਕ ਹੈ ਜੀ।
ਇੱਕ ਅਗਰ ਧਾਰਮਿਕ ਪਾਸੇ ਨੂੰ ਲੱਗੇ ਹੋਏ ਹੋ ਤਾਂ ਉਸ ਦੇ ਓਪੋਜਿਟ ਤੁਸੀਂ ਫਿਰ ਇਹ ਕੰਪਿਊਟਰ ਫੀਲਡ ਦੇ ਵਿੱਚ ਇਹ ਸੁਵਿਧਾਵਾਂ ਕਾਹਤੋਂ ਦੇਣੀ ਸਟਾਰਟ ਕੀਤੀਆਂ?
ਬਾਈ ਜੀ, ਤੁਹਾਨੂੰ ਮੈਂ ਗੱਲ ਦੱਸਦਾ, ਮੈਂ ਹੋ ਗਿਆ ਮੈਨੂੰ ਅਠਾਰਾਂ ਸਾਲ ਹੋ ਗਏ ਕੰਪਿਊਟਰ ਲਾਈਨ ਦੇ ਵਿੱਚ।
ਠੀਕ ਹੈ ਜੀ।
ਮੇਰੀ ਸਭ ਤੋਂ ਵੱਡੀ ਖਾਸੀਅਤ ਹੈ ਵੀ ਮੇਰਾ ਗੁਰੂ ਨਹੀਂ ਕੋਈ ਬਣ ਸਕਿਆ, ਸਿਰਫ ਲੱਖ ਦਾਤਾ ਪੀਰ ਜੀ ਤੋਂ। ਕੰਪਿਊਟਰ, ਲੈਪਟਾਪ, ਚਿਪ ਲੈਵਲ ਦਾ ਸਾਰਾ ਕੰਮ ਉਹ ਸਰਕਾਰ ਨੇ ਸਿਖਾਇਆ ਆਪਣੇ ਆਪ।
ਠੀਕ ਹੈ ਜੀ।
Judo karate black belt fifth dan South Africa ਉਹ ਮੈਂ ਕੀਤੀ ਹੈ ਜੀ।
ਓਕੇ ਜੀ।
ਸਿੰਗਰ ਮੈਂ ਰਿਹਾ, ਜੈਜੀ ਬੈਂਸ ਉਹਨਾਂ ਨਾਲ ਸਾਰਿਆਂ ਨਾਲ ਮੈਂ ਰਿਹਾ ਇਕੱਠਾ ਹੀ, ਅਸੀਂ ਸਾਰਾ ਸਾਡਾ ਇਕੱਠਾ ਹੀ ਗਰੁੱਪ ਹੁੰਦਾ ਸੀ।
ਅੱਛਾ ਜੀ।
ਹੋਰ ਬਹੁਤ ਕਲਾਕਾਰ ਜਿੰਨੇ ਵੀ, ਰਾਜ ਬਰਾੜ ਹੋ ਗਿਆ, ਸਾਈਂ ਗੁਲਾਮ ਜੁਗਨੀ ਹੋ ਗਿਆ, ਸਾਰਿਆਂ ਨਾਲ ਅਸੀਂ ਇੱਕ ਪ੍ਰੋਗਰਾਮ ਕਰਦੇ ਰਹੇ ਇਕੱਠੇ।
ਨਹੀਂ, ਜੇ ਤੁਹਾਡਾ ਫਿਰ ਇੰਨਾ ਵਧੀਆ ਸਿਸਟਮ ਚੱਲਦਾ ਸੀਗਾ, ਫਿਰ ਉਹ ਫੀਲਡ ਵੱਲ ਤੁਸੀਂ ਕਿਉਂ ਨਹੀਂ ਗਏ ਗਾਇਕੀ ਵੱਲ, ਮਤਲਬ ਇਸ ਤੇ ਬਿਲਕੁਲ ਓਪੋਜਿਟ ਫੀਲਡ 'ਚ ਆ ਗਏ?
ਨਹੀਂ ਬਾਈ ਜੀ, ਮਿਹਨਤ ਤਾਂ ਕਰਨੀ ਪੈਂਦੀ ਆ ਉਹਦੇ ਵਿੱਚ। ਮਿਹਨਤ ਕਰਕੇ ਇੰਨਾ ਪ੍ਰੋਫਿਟ ਨਹੀਂ ਨਾ ਕਲਾਕਾਰੀ 'ਚ, ਉਹਦੇ ਵਿੱਚ ਪਹਿਲਾਂ ਇਨਵੈਸਟਮੈਂਟ ਬਹੁਤ ਕਰਨੀ ਪੈਂਦੀ ਹੈ, ਉਨੀ ਆਪਣੇ ਕੋਲ ਹੈ ਨਹੀਂ ਸੀ।
ਹੂੰ।
ਆਪਾਂ ਸਟੈਪ ਬਾਏ ਸਟੈਪ ਕਰਦੇ ਰਹੇ, ਆਲ ਇੰਡੀਆ ਬੈਂਕਾਂ ਕੀਤੀਆਂ, ਬੈਂਕਾਂ ਤੋਂ ਬਾਅਦ ਫਿਰ ਸਾਢੇ ਚਾਰ ਪੰਜ ਸੌ ਸਕੂਲ ਆ ਗਿਆ, ਸਕੂਲ ਤੋਂ ਬਾਅਦ P T centre, IELTS centre, online exam centre, ਪੰਜ ਪੰਜ ਸੌ ਕੰਪਿਊਟਰ ਦੇ।
ਹੂੰ।
ਹੁਣ ਸ਼੍ਰੀਨਗਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਆਪਣੇ ਸਾਰੇ ਸੈਂਟਰ ਬਣਦੇ ਆ ਜੀ।
ਓਕੇ ਜੀ।
ਹਾਂ, delivery free, cash on delivery, ਠੀਕ ਹੈ ਜੀ। ਐਡਵਾਂਸ ਕੋਈ ਨਹੀਂ ਲੈਂਦੇ ਪੈਸਾ, ਅਸੀਂ ਸਾਰੇ ਫਿੱਟ ਕਰਕੇ ਕੰਪਿਊਟਰ ਸਾਲ ਦੀ ਗਰੰਟੀ ਦਿੰਦੇ ਹਾਂ, ਫਿੱਟ ਕਰਕੇ ਫਿਰ ਉਹ ਤੋਂ ਬਾਅਦ ਪੇਮੈਂਟ ਲੈਂਦੇ ਹਾਂ ਜੀ।
ਅੱਛਾ ਜੀ, ਇਹ ਮਤਲਬ ਤੁਸੀਂ ਇਹ ਸਾਰੀ ਸਰਵਿਸ ਕਿੱਥੋਂ ਦੇ ਰਹੇ ਹੋ? ਤੁਹਾਡਾ ਆਫਿਸ ਕਿੱਥੇ ਹੈਗਾ? ਇੱਕ ਵਾਰ ਇਹ ਵੀ ਦਰਸ਼ਕਾਂ ਨੂੰ ਜ਼ਰੂਰ ਦੱਸੋ।
ਸਰ, ਮੇਰਾ ਆਫਿਸ ਜਿਹੜਾ ਮੇਨ ਆ ਉਹ ਹੈਗਾ ਲੁਧਿਆਣੇ, ਬਾਕੀ ਅੰਮ੍ਰਿਤਸਰ, ਬਠਿੰਡਾ, ਦਿੱਲੀ, ਬੰਬੇ, ਪੰਜ ਆਫਿਸ ਆ ਜੀ ਆਪਣੇ ਸੈਟਅਪ ਕੀਤੇ ਪੂਰੇ ਇੰਡੀਆ 'ਚ।
ਓਕੇ ਜੀ।
ਹਾਂਜੀ, ਬਹੁਤ ਵਧੀਆ ਸੈਟਅਪ ਚੱਲੀ ਜਾਂਦਾ।
ਆਲ ਓਵਰ ਇੰਡੀਆ ਦੇ ਵਿੱਚ ਤੁਸੀਂ ਡਿਲੀਵਰ ਕਰਦੇ ਹੋ ਸਾਰਾ ਸਮਾਨ?
ਬਿਲਕੁਲ ਜੀ, ਬਿਲਕੁਲ, All over India.
ਜੀ। Okay okay ਜੀ। ਤਾਂ ਇਹ ਸਾਰਾ ਕੁਝ ਮਤਲਬ ਤੁਸੀਂ ਜਿਹੜਾ ਇਨ ਕਰਦੇ ਹੋ, ਤਾਂ ਅਗਰ ਕਿਸੇ ਨੇ ਡ- ਲੈਣਾ ਹੋਵੇ ਸਮਾਨ ਜਾਂ ਤੁਹਾਡੇ ਨਾਲ ਕੰਟੈਕਟ ਕਰਨਾ ਹੋਵੇ, ਹੈ ਨਾ, ਤਾਂ ਉਹ ਵੀ ਜ਼ਰੂਰ ਦੱਸ ਦਿਓ ਵੀ ਕਿੱਥੇ ਕਰ ਸਕਦੇ ਆ ਉਹ।
ਸਰ, ਮੇਰਾ ਉੱਦਾਂ ਤਾਂ ਫੇਸਬੁੱਕ 'ਤੇ ਕੈਂਪਿੰਗ ਚੱਲਦੀ ਆ ਆਲ ਓਵਰ ਇੰਡੀਆ 'ਚ। ਹਰ ਫੇਸਬੁੱਕ ਜਿਹੜਾ ਚਲਾਊਗਾ ਉਹਦੇ ਵਿੱਚ ਐਡ ਪੰਜ ਮਿੰਟ ਬਾਅਦ ਐਡ ਆਉਂਦੀ ਰਹਿੰਦੀ ਮੇਰੀ। ਵੈਸੇ ਬਾਕੀ double nine double eight two six seven nine four eight ਇਹ ਕੰਪਨੀ ਦਾ ਨੰਬਰ ਆ, ਇਹਦੇ 'ਤੇ ਕਾਲ ਕਰਕੇ ਜਦੋਂ ਮਰਜ਼ੀ ਬੁਕਿੰਗ ਕਰਵਾਓ। ਬਟ ਅਸੀਂ ਇੱਕ, ਦੋ, ਚਾਰ, ਪੰਜ ਪੀਸ ਨਹੀਂ ਵੇਚਦੇ, ਘੱਟੋ ਘੱਟ ਦਸ ਤੋਂ ਅੱਗੇ ਜ਼ਿਆਦਾ ਸੈਟਅਪ ਕਰਦੇ ਹਾਂ ਜੀ।
ਅਤੇ ਇਹ ਨੰਬਰ ਤੁਹਾਡਾ ਆਪਾਂ ਡਿਸਪਲੇ ਵੀ ਕਰ ਦਾਂਗੇ। ਅਤੇ ਨਾਲ ਇਹ ਜਾਣਨਾ ਚਾਹੁੰਦਾ ਸੀ ਕਿ ਅਗਰ ਤੁਸੀਂ ਕਿਤੇ ਵੀ ਸੈਟਅਪ ਲਾਉਂਦੇ ਹੋ, ਉਹਨਾਂ 'ਚ ਕੋਈ ਪ੍ਰੋਬਲਮ ਆ ਜਾਂਦੀ ਹੈ ਜਾਂ ਫਿਰ ਤੁਸੀਂ ਕਿ ਕਿੰਨੇ ਟਾਈਮ ਦੀ ਗਰੰਟੀ ਜਾਂ ਸ਼ੋਰਿਟੀ ਦਿੰਦੇ ਹੋ ਆਪਣੇ ਸਮਾਨ ਦੀ?
ਸਰ ਦੇਖੋ, ਕਈ ਕੰਪਿਊਟਰਾਂ ਦੀ ਛੇ ਮਹੀਨੇ ਦੀ ਹੁੰਦੀ ਰਿਪਲੇਸਮੈਂਟ ਅਤੇ ਕਈਆਂ ਦੀ ਸਾਲ ਦੀ, ਬਟ ਔਨ ਸਾਈਟ ਹੀ ਹੁੰਦੀ ਹੈ, ਕਿਤੇ ਜਾਣਾ ਨਹੀਂ ਪੈਂਦਾ, ਸਿਰਫ ਕਾਲ ਕਰਨੀ ਆ ਜਾਂ WhatsApp message ਕਰਨਾ, ਮੇਰੇ ਕੰਪਨੀ ਦੇ ਬੰਦੇ ਆਪਣੇ ਆਪ ਆ ਕੇ ਚੇਂਜ ਕਰਕੇ ਜਾਣਗੇ ਜੀ ਸਾਰਾ ਕੁਛ। ਰਿਪਲੇਸਮੈਂਟ ਹੀ ਕਰੀ ਦੀ, ਕੋਈ ਰਿਪੇਅਰ ਰਿਪੂਰ ਨਹੀਂ ਕਰਦੇ ਅਸੀਂ।
ਓਕੇ।
ਹਾਂਜੀ
ਅਤੇ ਇਹਦੇ ਵਿੱਚ ਪੇਮੈਂਟ ਦਾ ਕੀ ਸੀਨ ਹੁੰਦਾ? ਮਤਲਬ ਅਗਰ ਕਿਸੇ ਨੇ ਜਿਵੇਂ ਔਰ ਅਸੀਂ ਬੈਠੇ ਹਾਂ ਮੋਰਿੰਡੇ ਕੰਪਿਊਟਰ ਲੈਬ, ਤੁਸੀਂ ਮੈਂ ਦਿਖਾਊਂਗਾ, ਕਹੂੰਗਾ ਕੈਮਰਾਮੈਨ ਨੂੰ ਕਿ ਇੱਕ ਵਾਰ ਦਿਖਾਵੇ ਸਾਡੀ ਲੈਬ। ਇਹ ਲੈਬ ਆਪਾਂ ਸਾਰੀ ਤੁਸੀਂ ਅੱਜ ਚਾਲੀ ਪਲੱਸ ਕੰਪਿਊਟਰਾਂ ਦੀ ਲੈਬ ਤਿਆਰ ਕੀਤੀ ਹੈ, ਹੈ ਨਾ?
ਹਾਂਜੀ ਹਾਂਜੀ।
ਅਤੇ ਇਹ ਲੈਬ ਮਤਲਬ ਖੁਦ ਬੰਦੇ ਨੂੰ ਸੈਟਅਪ ਲਗਾਉਣਾ ਪੈਂਦਾ ਜਾਂ ਤੁਹਾਡੇ ਬੰਦੇ ਆ ਕੇ, ਤੁਹਾਡੀ ਟੀਮ ਆ ਕੇ ਸਾਰਾ ਸੈਟਅਪ ਲਾ ਕੇ ਜਾਂਦੀ ਹੈ, ਜਾਂ ਫਿਰ ਉਹਦਾ ਖਰਚਾ ਅਲੱਗ ਤੋਂ ਹੁੰਦਾ ਜਾਂ ਵਿੱਚ ਹੀ ਹੁੰਦਾ ਸਾਰਾ ਕੁਛ?
ਕੋਈ ਖਰਚਾ ਅਲੱਗ ਨਹੀਂ ਜੀ, ਬਸ ਤੁਸੀਂ ਤਾਂ ਕਾਲ ਕਰਨੀ ਆ ਵੀ ਕੰਪਿਊਟਰ ਦੱਸ ਦੇਣੇ ਇੰਨੇ ਕੰਪਿਊਟਰ ਲੈਣੇ ਆ, ਆਪਣੀ ਲੋਕੇਸ਼ਨ ਭੇਜਣੀ ਆ, ਐਡਰੈਸ ਭੇਜਣਾ, ਬਸ ਉਹ ਤੋਂ ਬਾਅਦ ਮੇਰੀ ਕੰਪਨੀ ਦੇ ਬੰਦੇ ਆਪੇ ਹੀ ਆ ਕੇ ਫਿੱਟ ਕਰਕੇ ਜਾਂਦੇ, ਲਾ ਕੇ ਚਲਾ ਕੇ ਜਾਂਦੇ ਆ। ਜੇ ਕੋਈ ਦਿੱਕਤ ਆਵੇ ਤਾਂ ਉਹ ਵੀ ਰਿਪਲੇਸਮੈਂਟ ਔਨ ਸਾਈਟ ਹੀ ਹੁੰਦੀ ਆ, ਵੀ ਜਿੱਥੇ ਕ ਕਸਟਮਰ ਦੀ ਲੋਕੇਸ਼ਨ ਆ ਉੱਥੇ ਹੀ ਹੁੰਦਾ ਜੀ ਸਾਰਾ।
ਓਕੇ ਜੀ।
ਹਾਂਜੀ,
ਨਹੀਂ ਦੇਖੋ, ਇਹ ਤਾਂ ਬਹੁਤ ਵਧੀਆ ਸੁਵਿਧਾ ਹੈ ਕਿ ਤੁਸੀਂ ਜਿਵੇਂ ਦੱਸਿਆ ਕਿ ਅਸੀਂ ਪੰਜਾਬ ਹੋਵੇ, ਪੰਜਾਬ ਤੋਂ ਬਾਹਰ ਇੰਡੀਆ, ਜਿੱ ਜਿਹੜੀ ਮਰਜ਼ੀ ਲੋਕੇਸ਼ਨ ਹੋਵੇ, ਹੈ ਨਾ, ਤੁਸੀਂ ਆਪਣੀ ਇਹ ਸਰਵਿਸ ਦੇ ਰਹੇ ਹੋ।
ਪੂਰਾ ਇੰਡੀਆ ਜੀ, ਪੂਰਾ ਇੰਡੀਆ ਜਿੱਥੇ ਮਰਜ਼ੀ।
ਤਾਂ ਮੈਂ ਦਰਸ਼ਕਾਂ ਨੂੰ ਵੀ ਕਹੂੰਗਾ ਕਿ ਅਗਰ ਤੁਸੀਂ ਵੀ ਕੋਈ ਵੀ ਕੰਪਿਊਟਰ ਲੈਬ ਜਾਂ ਆਇਲ ਸੈਂਟਰ, ਪੀ ਟੀ ਸੈਂਟਰ ਦੇ ਵਿੱਚ ਖਾਸ ਕਰਕੇ ਜ਼ਰੂਰਤ ਪੈਂਦੀ ਹੈ, ਜਾਂ ਕੋਈ ਇੱਦਾਂ ਦੀ ਟੈਲੀਕੋਮ ਕੰਪਨੀ ਖੋਲ੍ਹਣ ਜਾ ਰਹੇ ਹੋ ਜਿੱਥੇ ਕੰਪਿਊਟਰ ਨਾਲ ਵਰਕ ਹੋਵੇ, ਤਾਂ ਜ਼ਰੂਰ ਤੁਸੀਂ ਇੱਕ ਵਾਰ ਬਾਬਾ ਜੀ ਕੰਪਿਊਟਰ, ਇਹਨਾਂ ਦੀ ਜਿਹੜੀ ਕੰਪਨੀ ਹੈ, ਉੱਥੇ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ ਜਾਂ ਨੰਬਰਾਂ 'ਤੇ ਕਾਲ ਕਰ ਸਕਦੇ ਹੋ ਵੀ ਵਧੀਆ ਸਰਵਿਸ ਹੈਗੀ ਆ। ਅਸੀਂ ਇੱਥੇ ਵਿਜ਼ਿਟ ਕੀਤਾ ਅੱਜ, ਸਾਡੀ ਹੀ ਸੰਸਥਾ ਦੇ ਵਿੱਚ ਸਾਰੀ ਲੈਬ ਤਿਆਰ ਕੀਤੀ ਹੈ ਇਹਨਾਂ ਨੇ, ਤਾਂ ਇਹ ਸਾਨੂੰ ਬਹੁਤ ਵਧੀਆ ਲੱਗੀ ਇਹਨਾਂ ਦੀ ਸਰਵਿਸ। ਤਾਂ ਅਸੀਂ ਵੀ ਚਾਹੂੰਗੇ ਕਿ ਤੁਸੀਂ ਵੀ ਜ਼ਰੂਰ ਇਹਨਾਂ ਦੀ ਸਰਵਿਸ ਦਾ ਬੈਨੀਫਿਟ ਲੈ ਸਕਦੇ ਹੋ, ਕਾਲ ਕਰ ਸਕਦੇ ਹੋ। ਅਤੇ ਜਾਂਦੇ ਜਾਂਦੇ ਜੇ ਇਹ ਪਰਮਿਸ਼ਨ ਦੇਣ, ਜਿਵੇਂ ਇਹਨਾਂ ਨੇ ਕਿਹਾ ਕਿ ਇਹ ਸਿੰਗਿੰਗ ਕਰਦੇ ਰਹੇ ਆ, ਅਗਰ ਕੋਈ ਤੁਹਾਡੀ ਮਨਪਸੰਦ ਜਾਂ ਕੋਈ ਵੀ ਦੋ ਸ਼ਬਦ ਹੋ ਜਾਣ ਜਾਂਦੇ ਜਾਂਦੇ ਸਾਡੇ।
ਦਰਸ਼ਕਾਂ ਦੇ ਲਈ।
ਮੈਂ ਜੀ ਮੇਰਾ ਫੇਵਰੇਟ Song ਆ ਇੱਕ, ਆ ਜਾ ਬਾਬਾ ਨਾਨਕ ਆ ਜਾ, ਤੇਰੀ ਬੜੀ ਲੋੜ ਹੈ। ਆ ਜਾ ਬਾਬਾ ਨਾਨਕ ਆ ਜਾ, ਤੇਰੀ ਬੜੀ ਲੋੜ ਹੈ। ਦੁੱਖਾਂ ਦਾ ਹੈ ਜ਼ਮਾਨਾ, ਪਾਪਾਂ ਦਾ ਜ਼ੋਰ ਹੈ। ਆ ਜਾ ਬਾਬਾ ਨਾਨਕ ਆ ਜਾ, ਤੇਰੀ ਬੜੀ ਲੋੜ ਹੈ। ਹੋ ਕਰਦੇ ਜੋ ਕਿਰਤ ਕਮਾਈ, ਭੁੱਖੇ ਨਿਤ ਮਰਦੇ ਨੇ। ਕਰਦੇ ਜੋ ਕਿਰਤ ਕਮਾਈ, ਭੁੱਖੇ ਨਿਤ ਮਰਦੇ ਨੇ। ਕਰਦੇ ਰੱਜ ਕੇ ਢਿੱਡ ਭਰਦੇ ਨੇ। ਕਰਦੇ ਜੋ ਕੂੜ ਕਮਾਈ, ਰੱਜ ਕੇ ਢਿੱਡ ਭਰਦੇ ਨੇ। ਤਾਈਓ ਤਾਂ ਬੰਦਾ ਤੇਰਾ ਹੋਇਆ ਕਮਜ਼ੋਰ ਹੈ। ਆ ਜਾ ਬਾਬਾ ਨਾਨਕ ਆ ਜਾ, ਤੇਰੀ ਬੜੀ ਲੋੜ ਹੈ।
ਸੋ ਇਹ ਸੀਗੇ ਪ੍ਰਦੀਪ ਜੀ ਆਪਣੇ ਨਾਲ, ਅਤੇ ਇਹਨਾਂ ਨੇ ਜਿਵੇਂ ਦੱਸਿਆ ਕਿ ਸਿੰਗਿੰਗ ਦੇ ਵਿੱਚ ਵੀ ਇਹ ਰੱਖਦੇ ਸੀਗੇ ਸ਼ੌਂਕ ਅਤੇ ਪਲੱਸ
ਹਲੇ ਵੀ ਗਾਈਦਾ ਜੀ ਕਦੀ ਕਦੀ ਜਿੱਦਣ ਫੱਕਰਾਂ ਦਾ ਮੂਡ ਹੋਵੇ, ਕਿਉਂਕਿ ਫਕੀਰੀ ਅਤੇ ਮਿਊਜ਼ਿਕ ਦਾ ਬਹੁਤ ਗੂੜਾ ਲਿੰਕ ਆ।
ਬਿਲਕੁਲ ਬਿਲਕੁਲ ਜੀ।
ਜਿੰਨਾ ਚਿਰ ਸੰਗੀਤ ਨਾ ਹੋਵੇ, ਉਨਾ ਚਿਰ ਫਕੀਰੀ ਸਾਡੀ ਆਤਮਾ ਪਰਮਾਤਮਾ ਨਾਲ ਨਹੀਂ ਲਗਨ ਹੁੰਦੀ। ਇਸ ਕਰਕੇ ਦੋਨੇ ਸ਼ੌਂਕ ਰੱਖੇ ਆ ਜੀ। ਉਹ ਸਰਕਾਰ ਦੀ ਰਹਿਮਤ ਆ ਅਤੇ ਗਾਉਣ ਦਾ ਸ਼ੌਂਕ ਬਹੁਤ ਆ ਜੀ ਆਪਾਂ ਨੂੰ, ਹਾਲੇ ਵੀ ਗਾਈ ਜਾਂਦੇ ਹਾਂ ਜਿੰਨਾ ਕੁ ਗਾ ਹੁੰਦਾ, ਪਰ ਟਾਈਮ ਦੇ ਹਿਸਾਬ ਨਾਲ ਜਿੰਨਾ ਕੁ ਟਾਈਮ ਨਿਕਲਦਾ।
ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ, ਧੰਨਵਾਦ ਜੀ। ਸੋ ਜ਼ਰੂਰ ਸਾਡੀ ਇਸ ਅਗਰ ਤੁਹਾਨੂੰ ਸਾਡੀ ਪੇਸ਼ਕਸ਼ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ।